ਲਓ ਬਾਈ ਜੀ, ਆਪਾਂ ਗ੍ਰੈਮੇ ਦਾ ਨਵਾਂ planter ਚਲਾਉਣ ਆਏ ਸੀ ਤੇ ਪਹਿਲਾਂ ਪਰਲੇ ਪਾਸੇ ਵੱਟਾਂ ਦੇਖੋ, ਦੇਖੋ ਕਿੱਦਾਂ ਦੀਆਂ ਨੇ, ਬਿਲਕੁਲ ਸਹੀ ਨਹੀਂ ਸੀਗੀਆਂ। ਤੇ ਆਹ ਚਾਰ ਵੱਟਾਂ ਤੁਹਾਨੂੰ ਲੈਦਾ ਹੀ ਦਿਖਣਗੀਆਂ। ਦੇਖੋ, ਸੈੱਟ ਕਰਕੇ ਚਲਾਇਆ ਜੀ planter ਪੂਰਾ, ਤੇ ਆਹ ਚਾਰ ਵੱਟਾਂ ਤੁਹਾਨੂੰ ਲੈਦਾ ਹੀ ਦਿਖਣਗੀਆਂ। ਦੇਖੋ, ਪੂਰੀਆਂ ਵਧੀਆ ਬਣੀਆਂ ਹੋਈਆਂ ਨੇ। ਹਾਲਾਂਕਿ ਹੋਰ ਵਧੀਆ ਬਣ ਸਕਦੀਆਂ ਨੇ, ਸਫਾਈ 'ਚ ਹੋ ਸਕਦੀਆਂ ਨੇ, ਪਰ ਚੱਕਰ ਕੀ ਹੈ, ਜ਼ਮੀਨ ਬਾਹਲੀ ਗਿੱਲੀ ਹੈ ਜੀ, ਤਾਂ ਕਰਕੇ ਥੋੜੀ ਜਿਹੀ ਹਜੇ ਸੈੱਟ ਨਹੀਂ ਬਣ ਰਹੀ। ਜੇ ਜ਼ਮੀਨ ਪੂਰੀ ਬੱਤਰ 'ਚ ਹੋਵੇ, ਸੁੱਕੀ ਹੋਵੇ, ਫੇਰ ਬਹੁਤ ਵਧੀਆ ਵੱਟ ਬਣਦੀ ਆ। ਯਾਨੀ ਹੁਣ ਵੀ ਪੂਰੀ ਵਧੀਆ ਵੱਟ ਬਣਦੀ ਆ। ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਆਪਣਾ ਕੰਮ ਕਿੱਦਾਂ ਦਾ ਲੱਗਿਆ ਕਮੈਂਟ ਜ਼ਰੂਰ ਕਰਿਓ। ਜੇ ਵਧੀਆ ਲੱਗਿਆ ਤਾਂ ਬਾਈ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਚੈਨਲ ਨੂੰ। ਐਦਾਂ ਹੀ ਜਾਣਕਾਰੀ ਵਾਲੀਆਂ ਵੀਡੀਓ ਲੈ ਕੇ ਹਾਜ਼ਰ ਤੁਹਾਡੇ ਲਈ ਆਪਾਂ ਹੁੰਦੇ ਰਹਾਂਗੇ ਜੀ। ਕੋਈ ਪੂਰੀ ਵਧੀਆ ਵੱਟ ਬਣ ਰਹੀ ਹੈ। ਇੱਧਰ ਬੀਜ ਵੀ ਪੂਰਾ ਵਧੀਆ ਪੈ ਰਿਹਾ ਜੀ। ਜਿਹੜਾ ਡਬਲ ਹੁੰਦਾ ਉਹ ਡਿੱਗ ਜਾਂਦਾ ਜੀ ਪਹਿਲੇ। ਤੇ ਆਪਾਂ ਆਏ ਸੀਗੇ ਕੂਮ ਕਲਾਂ ਪਿੰਡ ਬਾਈ ਹਰਮੀਤ ਗਰੇਵਾਲ ਉਹਨਾਂ ਜੀ ਦੇ, ਉਹਨਾਂ ਦੇ ਆਪਾਂ ਚਲਾ ਰਹੇ ਹਾਂ ਜੀ planter. ਲਓ ਜੀ, ਅਸੀਂ ਕੂਮ ਵਾਲੇ ਇੱਧਰ ਕੂਮ ਵਾਲੇ ਪਾਸੇ ਆਏ ਸੀਗੇ ਜੀ, ਤੇ ਬਾਈ ਹੋਣੀ ਆਲੂ ਲਾ ਰਹੇ ਨੇ। ਤੇ planter ਦਿੱਤਾ ਸੀ ਆਪਾਂ ਬਾਈ ਉਹਨਾਂ ਨੂੰ ਗ੍ਰੈਮੇ ਦਾ। ਤੇ ਪਹਿਲਾਂ ਵੱਟਾਂ ਦੇਖੋ ਜੀ, ਤੇ ਵੱਟ ਕੋਈ ਵਧੀਆ ਨਹੀਂ ਸੀ ਬਣ ਰਹੀ, ਐਂ ਡਿੱਗਦੀ ਸੀਗੀ। ਆਹ ਦੇਖੋ ਜੀ, ਕੋਈ ਬਣ ਗਈ, ਕੋਈ ਡਿੱਗ ਗਿਆ, ਐ ਹੁੰਦਾ ਸੀਗਾ। ਤੇ ਐਦਾਂ ਵੱਟ ਬਣਨੀ ਨਹੀਂ ਚਾਹੀਦੀ। ਮੈਂ ਤੁਹਾਨੂੰ ਇੱਕ ਹੋਰ ਦੱਸ ਦਿੰਦਾ, ਕਈ ਵੀਰ ਮੈਂ ਦੇਖਿਆ ਆਲੂ ਬੀਜਦੇ, ਵੀਡੀਓ ਦੇਖਦਾ ਹੁੰਦਾ ਮੈਂ ਆਲੂ ਬੀਜਦਿਆਂ ਦੀਆਂ, ਤੇ ਤੁਹਾਨੂੰ ਮੈਂ ਦੱਸ ਦਿੰਦਾ, ਕਈ ਵੀਰਾਂ ਦੇ ਨਾ ਐ ਖੁੱਡ ਬਣਦੀ ਹੁੰਦੀ ਹੈ ਕਾਫੀ ਡੂੰਘੀ। ਆ ਦੇਖੋ, ਆ ਦੇਖੋ, ਆ ਖੁੱਡ ਬਣੀ ਹੋਈ ਹੈ ਜੀ ਇੱਕ ਕਿਸਮ ਦੀ, ਮਤਲਬ ਵੱਟ ਇੱਥੇ ਖਤਮ ਹੋ ਜਾਂਦੀ ਆ, ਪਲੇਨ ਵੱਟ। ਜੇ ਆਪਾਂ ਇਹਨੂੰ ਮਿਣੀਏ ਤਾਂ ਇੰਨੀ ਖੁੱਡ ਪੱਟੀ ਹੋਈ ਆ। ਦੇਖੋ ਜੀ, ਜਿਹੜੀ ਇਹ ਖੁੱਡ ਪੱਟ ਕੇ planter ਚੱਲਦਾ, ਇਹ ਬਹੁਤ ਗਲਤ ਚੱਲ ਰਿਹਾ ਜੀ, ਕਿਉਂਕਿ ਇਹ ਬਹੁਤ ਗਲਤ ਚੱਲ ਰਿਹਾ। ਕਿਉਂ ਚੱਲ ਰਿਹਾ? ਖੁੱਡ ਪੱਟੀ ਨੂੰ ਜਦੋਂ ਪਾਣੀ ਲੱਗਣਾ ਨਾ ਜੀ, ਪਾਣੀ ਜਦੋਂ ਥੱਲੇ ਬਹਿਣਾ, ਇਹਨੇ ਵੱਟ ਨੇ ਬਹਿ ਜਾਣਾ, ਖਿੰਡ ਜਾਣਾ, ਤੇ ਆਲੂਆਂ ਤੋਂ ਮਿੱਟੀ ਤੁਹਾਡੀ ਸਾਰੀ ਮਤਲਬ ਉੱਤਰ ਜਾਣੀ ਆ। ਇਸ ਕਰਕੇ ਖੁੱਡ ਪੱਟ ਕੇ ਨਹੀਂ planter ਚੱਲਣਾ ਚਾਹੀਦਾ। ਤੇ planter ਆਪਾਂ setting ਕਰੀ ਹੈ ਇਹਦੀ, ਤੇ setting ਕਰੀ ਹੈ ਕਿੱਥੋਂ, ਆ ਜਾਓ, ਉੱਥੋਂ ਆਪਾਂ setting ਕਰਤੀ planter ਦੀ, ਤੇ ਉੱਥੋਂ ਗਾਹਾਂ ਤੁਹਾਨੂੰ ਵੱਟ ਦਾ ਫਰਕ ਦਿਖਾਉਣਾ ਜੀ। ਇਹ ਆਹ ਦੇਖੋ ਜੀ, ਆਹ ਦੇਖੋ ਜੀ, ਆਹ setting ਕਰਤੀ, ਇਹਦੇ ਵਿੱਚ ਜਮਾਂ ਹੀ ਖੁੱਡ ਨਹੀਂ ਹੈਗੀ। ਹੁਣ ਤੁਸੀਂ ਵੱਟ ਦੀ ਸਫਾਈ ਦੇਖੋ, ਹੁਣ ਜੇ ਤੁਸੀਂ ਖੁੱਡ ਦੇਖੋ, ਆ ਦੇਖੋ, ਜਿੱਥੇ ਖਤਮ ਹੁੰਦੀ ਆ ਉੱਥੇ ਹੀ ਖਤਮ ਹੋ ਗਈ। ਦੇਖੋ ਜਮੀ ਖੁੱਡ ਨਹੀਂ ਹੈਗੀ, ਸਿਰਫ ਫਾਲੇ ਦੇ ਹੀ ਉਹ ਨਿਸ਼ਾਨ ਆ, ਖੁੱਡ ਹੈ ਨਹੀਂ। ਤੇ ਵੀ ਆਪਾਂ ਤੁਸੀਂ ਜੇ ਵੱਟ ਦੀ ਸਫਾਈ ਦੇਖੋ ਤੇ ਵੱਟ ਦੇਖੋ ਕਿੰਨੀ ਵਧੀਆ ਬਣ ਰਹੀ ਹੈ, ਪੂਰੀ ਐਨ ਸੈੱਟ ਚੱਲ ਰਹੀ ਹੈ ਮਸ਼ੀਨ। ਹਾਲਾਂਕਿ ਇਹ ਧਰਤੀ ਬਹੁਤ ਗਿੱਲੀ ਹੈ, ਜਿਹੜੀ ਮਿੱਟੀ ਹੈ ਜੀ। ਤੇ ਆਹ ਦੇਖੋ, ਆਹ ਦੇਖੋ ਲਓ, ਬਿਲਕੁਲ ਗਿੱਲੀ ਮਿੱਟੀ ਪਈ ਹੈ। ਦੇਖੋ ਹੱਥ ਵੀ ਗਿੱਲਾ ਹੁੰਦਾ, ਬਿਲਕੁਲ ਗਿੱਲੀ ਮਿੱਟੀ ਪਈ ਹੈ ਇਹ। ਜਦੋਂ ਇਹ ਸੁੱਕ ਗਈ ਉਦੋਂ ਹੋਰ ਵੀ ਜ਼ਿਆਦਾ ਬਾਈ ਜੀ ਜਿਹੜੀ ਵਧੀਆ ਵੱਟ ਇਹ ਬਣਨੀ ਆ, ਯਾਨੀ ਜ਼ਿਆਦਾ ਵਧੀਆ ਵੱਟ ਤਾਂ ਸੁੱਕੇ ਤੇ ਹੀ ਬਣਦੀ ਆ ਭੁਰਭੁਰੀ ਤੇ, ਤੇ ਗਿੱਲੀ 'ਚ ਘੱਟ ਬਣਦੀ ਆ, ਗਿੱਲੀ 'ਚ ਗੱਚੜ ਜਿਹੇ ਰਹਿ ਜਾਂਦੇ। ਫਿਰ ਵੀ ਦੇਖੋ ਕਿੰਨੀ ਟੌਪ ਦੀ ਵੱਟ ਬਣੀ ਹੋਈ। ਤੇ planter ਬਾਈ ਗ੍ਰੈਮੇ ਦਾ, ਗ੍ਰੈਮੇ ਦੇ planter ਨਾਲ ਬਾਈ ਵੱਟ ਬਹੁਤ ਵਧੀਆ ਬਣਦੀ ਹੈ ਤੇ ਆਲੂ ਬਹੁਤ ਐਕੂਰੇਸੀ 'ਚ ਬੀਜਿਆ ਜਾਂਦਾ, ਤੁਹਾਨੂੰ ਪਤਾ ਹੀ ਹੈ। ਆ ਨਵਾਂ planter ਦਿੱਤਾ ਸੀ ਗ੍ਰੈਮੇ ਦਾ, ਲੋਗੋ ਨਵਾਂ ਆ ਗਿਆ ਐਸ ਜੀ ਵਾਲਾ। ਐਸ ਦਾ ਮਤਲਬ ਸ਼ਕਤੀਮਾਨ, ਜੀ ਦਾ ਮਤਲਬ ਗ੍ਰਾਮੇ, ਸ਼ਕਤੀਮਾਨ ਗ੍ਰਾਮੇ। ਤੇ ਆ ਦੇਖੋ ਆ ਲੋਗੋ ਆ ਗਏ, ਅੱਗੇ ਜਿਹੜੇ ਡੋਲੇ ਹੁੰਦੇ ਸੀ ਉਹ ਚੱਕੇ ਗਏ। ਤੇ ਤੀਹ ਇੰਚ ਵਾਲਾ planter ਹੈ ਜੀ। ਇਹ ਬਾਈ ਉਹਨਾਂ ਨੂੰ planter ਬਾਈ ਉਹਨਾਂ ਨੇ ਆਪਣੇ ਤੋਂ ਖਰੀਦਿਆ। ਬਾਈ ਉਹਨਾਂ ਦਾ ਪਿੰਡ ਹੈਗਾ ਬਾਈ ਜੀ ਕੂਮ ਕਲਾਂ, ਜ਼ਿਲ੍ਹਾ ਲੁਧਿਆਣਾ। ਕੂਮ ਕਲਾਂ ਪਿੰਡ ਆ ਬਾਈ ਉਹਨਾਂ ਦਾ, ਜ਼ਿਲ੍ਹਾ ਲੁਧਿਆਣਾ। ਤੇ ਬਾਈ ਹੈਗੇ ਨੇ ਹਰਮੀਕ ਸਿੰਘ ਜੀ ਗਰੇਵਾਲ। ਤੇ ਪਿੰਡ ਬਾਈ ਉਹਨਾਂ ਦਾ ਉਹ ਆ ਵੀ ਸਿੰਗਰ ਆਪਣਾ ਗਿੱਪੀ ਗਰੇਵਾਲ ਕੂਮ ਕਲਾਂ ਤੋਂ, ਉਹ ਪਿੰਡ ਆ ਬਾਈ ਉਹਨਾਂ ਦਾ। ਤੇ ਬਾਈ ਉਹਨਾਂ ਦਾ ਨਾਮ ਹੈਗਾ ਹਰਮੀਕ ਸਿੰਘ ਗਰੇਵਾਲ, ਉਹਨਾਂ ਨੂੰ ਦਿੱਤਾ planter ਜੀ ਆਪਾਂ। ਤੇ ਬਾਕੀ ਹੁਣ ਤੁਹਾਨੂੰ ਆਪਾਂ ਚੱਲਦਾ ਦਿਖਾ ਦਿੰਦੇ ਆ। ਲਓ ਜੀ, ਤੇ ਆਪਾਂ ਖਾਦ ਖੂਦ ਪਾ ਕੇ ਲਾਗੇ ਚਲਾਉਣ ਜੀ। ਦੇਖੋ ਪੂਰੀ ਵਧੀਆ ਵੱਟ ਬਣ ਰਹੀ ਹੈ ਜੀ। ਤੇ ਆਲੂ ਹੈਗਾ ਜੀ ਇੱਕ ਸਾਈਜ਼ ਦਾ, ਤੇ ਆਲੂ ਵੀ ਪੂਰਾ ਸਿੰਗਲ ਸਿੰਗਲ ਜਾ ਰਿਹਾ ਜੀ ਦੇਖੋ। ਤੇ ਬਾਈ ਇਹਦੇ ਵਿੱਚ ਗਲਿਆ ਹੋਇਆ ਆਲੂ ਕਾਫੀ ਹੈ, ਜਿਹੜਾ ਗਲਿਆ ਹੋਇਆ ਆਲੂ ਹੋਊਗਾ ਉਹ ਮਸ਼ੀਨ ਨੇ ਖਾਲੀ ਕਰ ਦੇਣਾ। ਤੇ ਬਾਕੀ ਵਧੀਆ ਜਾ ਰਿਹਾ, ਜਿੱਥੇ ਕਿਤੇ ਗਲਿਆ ਆਲੂ ਆ ਗਿਆ ਉਹ ਟੋਕਰੀ ਜੀ ਕਈ ਵਾਰ ਖਾਲੀ ਚਲੇ ਜਾਂਦੀ ਆ। ਦੇਖੋ ਪੂਰਾ ਇੱਕ ਇੱਕ ਆਲੂ ਪੂਰਾ ਵਧੀਆ ਜਾ ਰਿਹਾ। ਤੇ ਪਿੱਛੇ ਵੱਟ ਦੀ ਕੁਆਲਿਟੀ ਪੂਰੀ ਇੱਕ ਨੰਬਰ ਆ। ਦੇਖੋ ਜੀ ਪੂਰਾ ਸਹੀ ਕਰਿਆ ਜੀ ਆਪਾਂ planter. ਸਾਰੇ ਜਣੇ ਵੀਰ ਕਮੈਂਟ ਜ਼ਰੂਰ ਕਰਿਓ ਜੀ ਆਪਣਾ ਵੀ ਤੁਹਾਨੂੰ ਕੰਮ ਕਿੱਦਾਂ ਦਾ ਲੱਗਦਾ, ਤੇ ਜੇ ਵਧੀਆ ਲੱਗਦਾ ਬਾਈ ਜੀ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ। ਕਿਤੇ ਕਿਤੇ ਵੱਟ ਦੇਖੋ ਗਿਰਦੀ ਆ, ਉਹ ਗਿਰਦੀ ਇਹ ਆ ਵੀ ਥੱਲੇ ਬਹੁਤ ਜ਼ਿਆਦਾ ਗਿੱਲੀ ਜ਼ਮੀਨ ਹੈ। ਜ਼ਮੀਨ ਥੋੜ੍ਹੀ ਜਿਹੀ ਬੱਤਰ ਚਾਹੀਦੀ ਆ, ਭੁਰਦੀ ਹੋਵੇ ਪੂਰੀ। ਇਹਦੇ ਵਿੱਚ ਗੱਚਲ ਬਣਦੇ ਨੇ ਜੀ, ਡਲੇ ਬਣਦੇ ਨੇ, ਤਾਂ ਕਰਕੇ ਇਹ ਵੱਟ ਸਹੀ ਨਹੀਂ ਬਣ ਰਹੀ ਕਈ। ਪਰ ਜਾਣੀ ਕਿ ਹੈ ਵੱਟ ਓਵਰਆਲ ਵੱਟ ਪੂਰੀ ਵਧੀਆ, ਪੂਰੀ ਘੈਂਟ। ਇਹਦੇ ਵਰਗੀ ਵੱਟ ਕੋਈ planter ਬਣਾਉਂਦਾ ਨਹੀਂ ਹੈਗਾ। ਯਾਨੀ ਇਹ ਹੋਰ ਵੀ ਵਧੀਆ ਹੋ ਜਾਵੇ ਜੇ ਇਹ ਜ਼ਮੀਨ ਸੁੱਕੀ ਹੋਵੇ, ਡਲੇ ਡੋਲੇ ਭੁਰੇ ਹੋਣ। ਤੇ ਵਿੱਚ ਜੇ ਇਹਨੂੰ ਗਾਹਾਂ ਜਾ ਕੇ ਜ਼ਮੀਨ ਜਿਹੜੀ ਉਹ ਗਾਹਾਂ ਜਾ ਕੇ ਵਧੀਆ ਆ ਜਾਂਦੀ ਆ, ਬੱਤਰ ਜੀ ਜ਼ਮੀਨ ਆ ਜਾਂਦੀ ਆ, ਉੱਥੇ ਜਾ ਕੇ ਵੱਟ ਦੇਖਿਓ ਪੂਰੀ ਵਧੀਆ ਬਣਾਊਗਾ ਜੀ। ਆਹ ਦੇਖੋ ਜਿਵੇਂ ਹੁਣ ਇੱਥੋਂ ਹੌਲੀ ਹੌਲੀ ਬੱਤਰ ਆਉਣੀ ਸ਼ੁਰੂ ਹੋ ਗਈ। ਹਾਂ, ਇੱਥੇ ਜ਼ਮੀਨ ਵਧੀਆ ਪੂਰੀ ਹੋਈ ਆ ਤੇ ਇੱਥੇ ਵੱਟ ਦੇਖੋ ਪੂਰੀ ਟਿਕਣ ਲੱਗ ਜਾਣੀ ਆ। ਦੇਖੋ ਪੂਰੀ ਵਧੀਆ ਵੱਟ ਟਿਕਣ ਲੱਗ ਗਈ ਦੇਖੋ।
ਆਹ ਦੇਖੋ, ਬਿਲਕੁਲ ਸਹੀ ਹੋ ਗਈ ਵੱਟ। ਤੇ planter ਬਾਈ ਚੱਲਦਾ ਪੂਰਾ ਵਧੀਆ, ਦੇਖੋ ਕੱਲਾ ਕੱਲਾ ਆਲੂ ਜਾਊਗਾ ਜੀ ਬਿਲਕੁਲ। ਹਾਂ, ਹੁਣ ਇੱਥੇ ਹੋਰ ਆ ਕੇ ਵਧੀਆ ਹੋ ਗਈ। ਦੇਖੋ ਜੀ ਵੱਟ ਪੂਰਾ ਓਕੇ ਹੋ ਗਿਆ planter, ਇੱਥੇ ਵਧੀਆ ਵੱਟ ਹੋ ਗਈ। ਲਓ ਬਾਈ ਜੀ, ਵੀਰ ਹੋਣੀ ਆਏ ਸੀ ਆਪਣੇ ਕੋਲ ਝਿੰਗੜਾ ਤੋਂ, ਤੇ ਬਾਈ ਉਹਨਾਂ ਨੂੰ ਬਾਈ ਆਪਾਂ ਬੇਲਰ ਦਿੱਤਾ ਨਵਾਂ। ਤੇ ਆਹ ਬੇਲਰ ਬਾਈ ਰੰਗ ਚੇਂਜ ਕਰਤਾ, ਪਹਿਲਾਂ ਸਾਰਾ ਸੰਤਰੀ ਸੀ, ਹੁਣ ਕਿਤੇ ਕਿਤੇ ਬਲੈਕ ਕਲਰ ਕਰਤਾ ਜੀ ਸ਼ਕਤੀਮਾਨ ਵਾਲਿਆਂ ਨੇ। ਜਿਵੇਂ ਉਹ ਉੱਪਰ ਵਾਲੇ ਟਾਪੇ 'ਚ ਹੋਏ ਆ, ਆਹ ਟਾਪੇ 'ਚ ਤਾਂ ਚਲੋ ਪਹਿਲਾਂ ਹੀ ਬਲੈਕ ਕਲਰ ਆਉਂਦਾ ਸੀ, ਆ ਪਿੱਛੇ ਵਾਲੇ ਟਾਪੇ 'ਚ ਬਲੈਕ ਕਲਰ ਕਰਤਾ ਜੀ, ਇਹਨੂੰ ਬਲੈਕ ਕਲਰ ਕਰਤਾ। ਤੇ ਬਾਕੀ ਉਹਦਾ ਬਾਈ ਤੇਈ ਮਾਡਲ ਨਾਲੋਂ ਸਾਰਾ ਚੇਂਜ ਆ ਜੀ ਇਹ, ਚੌਵੀ ਮਾਡਲ ਨਾਲੋਂ ਕਾਫੀ ਜ਼ਿਆਦਾ ਜਾਣੀ ਇਹ 'ਚ ਸੁਧਾਰ ਕਰਿਆ। ਤੇ ਹੁਣ ਤਾਂ ਬਾਈ ਕਾਫੀ ਟਾਈਮ ਦੇ ਆਪਣੇ ਬੇਲਰ ਇਹ ਚੱਲ ਰਹੇ ਨੇ, ਪਿਛਲੇ ਸਾਲ ਜਿਹੜੇ ਬੇਲਰ ਚੱਲੇ ਨੇ ਇਹ ਮਾਡਲ ਦੇ ਵਿੱਚ, ਉਹਨਾਂ ਦੇ ਵਿੱਚ ਕੋਈ ਦਿੱਕਤ ਨਹੀਂ ਆਈ ਬਾਈ ਜੀ, ਬਹੁਤ ਵਧੀਆ ਚੱਲੇ ਨੇ ਜੀ। ਤੇ ਮਹਿੰਦਰਾ ਨੋਵੋ ਛੇ ਸੌ ਪਚਵੰਜਾ ਲਿਆ ਬਾਈ ਉਹਨਾਂ ਨੇ ਨਵਾਂ, ਤੇ ਟਾਇਰ ਰੇਡੀਅਲ ਪਰਵਾ ਪਵਾ ਤੇ ਜੀ ਚਾਰੇ, ਤੇ ਬੇਲਰ ਲੈ ਕੇ ਚੱਲੇ ਨੇ ਜੀ ਬਾਈ ਸਾਡੇ ਤੋਂ ਜੀ ਇੱਕ ਸੌ ਪੈਂਹਠ ਪਲੱਸ। ਤੇ ਬਾਕੀ ਪਲੱਸ ਜਿਹੜਾ ਇਹਦਾ ਇਹਦੀ ਰੀਲ ਵੀ ਦੇਖੋ ਜੀ ਚੌੜੀ ਹੈ ਜੀ ਆਮ ਬੇਲਰਾਂ ਨਾਲੋਂ, ਮਾਲ ਜ਼ਿਆਦਾ ਚੱਕਦੀ ਹੈ, ਰੀਲ ਚੌੜੀ ਹੈ ਜੀ ਇਹ ਆਮ ਬੇਲਰਾਂ ਨਾਲੋਂ। ਤੇ ਆਹ ਆਪਣਾ ਲੱਗਿਆ ਹੋਇਆ ਜੀ ਪਿੱਛੇ ਗੱਠ ਦਾ ਪ੍ਰੈਸ਼ਰ ਬਣਾਉਣ ਨੂੰ, ਤੇ ਪੰਪ ਲੱਗਿਆ ਹੁੰਦਾ ਜੀ। ਆਹ ਇਹਦਾ ਮੀਟਰ ਆ ਵੀ ਤੁਸੀਂ ਕਿੰਨੇ ਤੇ ਪ੍ਰੈਸ਼ਰ ਰੱਖਣਾ। ਦਿਨੇ ਥੋੜ੍ਹਾ ਜਿਹਾ ਫੁੱਲ ਪ੍ਰੈਸ਼ਰ ਤੇ ਚੱਲਣ ਤੋਂ, ਸ਼ਾਮ ਨੂੰ ਥੋੜ੍ਹਾ ਜਿਹਾ ਨਾਲ ਦੀ ਨਾਲ ਜਿਉਂ-ਜਿਉਂ ਆਪਣਾ ਜਿਹੜਾ ਮਾਲ ਗਿੱਲਾ ਹੁੰਦਾ ਜਾਂਦਾ ਤੇ ਪ੍ਰੈਸ਼ਰ ਘਟਾਉਣਾ ਪੈਂਦਾ ਜੀ। ਤੇ ਆਹ ਪਿੱਛੇ ਲੱਗਿਆ ਹੋਇਆ ਆਪਣਾ ਹਾਈਡ੍ਰੋਲਿਕ, ਇੱਥੇ ਗੱਠ ਦਾ ਪ੍ਰੈਸ਼ਰ ਬਣਦਾ ਵੀ ਕਿੰਨੀ ਗੱਠ ਆਪਾਂ ਟਾਇਟ ਕੱਢਣੀ ਹੈ ਜੀ।